ਤੁਸੀਂ ਕੀ ਦੇਖਦੇ ਹੋ ਦੋਸਤੋ, ਆਏ ਦਿਨ ਨਿੱਤ ਨਵਾਂ ਸਕੂਲ ਖੁੱਲਦਾ, ਪਰ ਖੁੱਲਦਾ ਸਾਲ ਬਾਅਦ ਬੰਦ ਹੋ ਜਾਂਦਾ। ਪਰ ਅੱਜ ਇੱਕ ਅਜਿਹੇ ਸਕੂਲ ਦੇ ਵਿੱਚ ਆਇਆ ਜਿਹੜੇ ਦੀ ਚੜ੍ਹਾਈ ਬਾਰਾਂ ਸਾਲਾਂ ਤੋਂ ਬਰਕਰਾਰ ਹੈਗੀ। ਪ੍ਰਿੰਸੀਪਲ ਮੈਮ ਨੂੰ ਵੀ ਮਿਲਾਂਗੇ ਤੇ ਕਦੋਂ ਤੋਂ ਸਟਾਰਟ ਹੋਇਆ ਸਕੂਲ ਉਹ ਵੀ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਇਹ ਸਕੂਲ ਦੋ ਹਜ਼ਾਰ ਬਾਰਾਂ ਚ ਐਸਟੈਬਲਿਸ਼ ਹੋਇਆ ਸੀ ਜੀ।
ਠੀਕ ਆ, ਬਾਰਾਂ ਸਾਲਾਂ ਤੋਂ ਮਤਲਬ ਇਹਦੀ ਚੜ੍ਹਾਈ ਉਨੀ ਹੈਗੀ।
ਹਾਂਜੀ, ਉੱਨੀ ਹੀ ਹੋ ਰਹੀ ਹੈ ਜੀ, ਉੱਨੀ।
ਠੀਕ ਆ,
ਹਰ ਸਾਲ ਸਾਨੂੰ ਕੰਸਟਰਕਸ਼ਨ ਕਰਵਾਉਣੀ ਪੈਂਦੀ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸਟੂਡੈਂਟਾਂ ਦਾ ਕੋਈ ਘਾਟਾ ਵਾਧਾ ਹੁੰਦਾ ਹੋਵੇ ਵੀ ਘਟ ਗਏ?
ਕੁਛ ਨਹੀਂ ਜੀ, ਹਜੇ ਤੱਕ ਤਾਂ ਘਾਟੇ ਦੀ ਤਾਂ ਕੋਈ ਸੰਭਾਵਨਾ ਹੋਈ ਨਹੀਂ ਜੀ, ਤੇ ਉਮੀਦ ਹੈ ਅੱਗੇ ਫਿਊਚਰ 'ਚ ਵੀ ਨਹੀਂ ਹੋਏਗੀ, ਕਿਉਂਕਿ ਜਿਹੜਾ ਸੁਪਨਾ ਅਸੀਂ ਜੀ ਰਹੇ ਹਾਂ ਸਰ ਦਾ, ਜੋ ਫਾਊਂਡਰ ਸੀਗੇ ਸਕੂਲ ਦੇ, ਤਾਂ ਸਾਨੂੰ ਨਹੀਂ ਲੱਗਦਾ ਕਿ ਉਸ ਸੁਪਨੇ ਤੇ ਚੱਲਦੇ ਹੋਏ ਕਦੇ ਇਸ ਸਕੂਲ ਨੂੰ ਕਦੇ ਘਾਟਾ ਪਏਗਾ ਜੀ।
ਅੱਛਾ, ਹਾਂ ਹਾਂ ਹਾਂਜੀ। ਸਰ ਜਿਹੜੇ ਫਾਊਂਡਰ ਸੀ ਉਹਨਾਂ ਬਾਰੇ ਅਹ, ਕੁਝ ਦੱਸੋਗੇ ਮਾੜਾ ਮੋਟਾ ਜੀ?
ਹਾਂਜੀ ਸਰ, ਬਹੁਤ ਹੀ ਉੱਚੀ ਸੋਚ ਦੇ ਮਾਲਕ ਸੀ, ਬਿਲਕੁਲ ਡਿਫਰੈਂਟ ਉਹਨਾਂ ਦੀ ਸੋਚ ਸੀਗੀ ਕਿ ਮੈਂ ਇੱਕ ਐਸੀ, ਜਿਵੇਂ ਤੁਹਾਨੂੰ ਪਤਾ ਕਿ ਜੋ ਮਲੇਰਕੋਟਲਾ ਦਾ ਏਰੀਆ ਉਹ ਕਾਫੀ ਬੈਕਵਰਡ ਗਿਣਿਆ ਜਾਂਦਾ ਸੀਗਾ, ਉਸ ਏਰੀਆ ਦੇ ਵਿੱਚ ਇੰਨਾ ਇੱਕ ਲੈਵਿਸ਼ ਸਟਾਈਲ ਦੇ ਵਿੱਚ ਬਣਿਆ ਹੋਇਆ ਸਕੂਲ ਤੁਹਾਨੂੰ ਬਹੁਤ ਹੀ ਰੇਅਰ ਮਿਲੂਗਾ, ਹਨਾ?
ਹਾਂਜੀ ਹਾਂਜੀ ਹਾਂਜੀ। ਹੂੰ ਐਨਵਾਇਰਮੈਂਟ ਬਹੁਤ ਵਧੀਆ ਜੀ।
ਤਾਂ ਐਨਵਾਇਰਮੈਂਟ ਬਹੁਤ ਅੱਛਾ, ਗ੍ਰੀਨਰੀ ਇੰਨੀ ਅੱਛੀ ਔਰ ਇੰਨੀ ਸਭ ਤੋਂ ਵੱਡੀ ਗੱਲ ਹੈ ਕਿ ਪੋਜ਼ਿਟਿਵ ਵਾਈਬਸ।
ਦੂਜੀ ਗੱਲ ਇਹ ਸਟੂਡੈਂਟ ਵੀ ਬਹੁਤ ਨੇ ਵਿੱਚ, ਸਕੂਲਾਂ ਦੀਆਂ ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ, ਸਟੂਡੈਂਟ ਜਦੋਂ ਦੇਖਦੇ ਆ ਜਾ ਕੇ ਸੌ ਪੰਜਾਹ ਇੰਨੇ।
ਨਹੀਂ, ਤੁਸੀਂ ਵਿਜ਼ਿਟ ਕਰ ਸਕਦੇ ਹੋ ਸਰ, ਮਤਲਬ ਕਿ ਆਪਣੇ ਕੋਲ ਹਰ ਸਾਲ ਤੁਹਾਨੂੰ ਦੱਸਿਆ ਕਿ ਸਾਨੂੰ ਜਿਹੜੀ ਹੈ ਕੰਸਟਰਕਸ਼ਨ ਕਰਵਾਉਣੀ ਪੈਂਦੀ ਹੈ, ਕਿ ਕਈ ਵਾਰ ਤਾਂ ਸਾਨੂੰ ਐਡਮਿਸ਼ਨਸ ਲਈ ਪੇਰੈਂਟਸ ਨੂੰ ਨਾ ਚਾਹੁੰਦੇ ਹੋਏ ਨੋ ਕਹਿਣਾ ਪੈਂਦਾ ਹੈ ਕਿ ਐਡਮਿਸ਼ਨਸ ਆਰ ਕਲੋਜ਼ਡ।
ਹਾਂਜੀ ਹਾਂਜੀ। ਇੱਕ ਆਹ ਲਾਇਆ ਹੋਇਆ ਜੀ ਤੁਹਾਡਾ ਬੋਰਡ, ਇਹ ਇਹਦੇ ਬਾਰੇ ਦੱਸੋਗੇ ਮਾੜਾ ਜਿਹਾ?
ਹਾਂਜੀ ਸਰ, ਜਿਵੇਂ ਤੁਹਾਨੂੰ ਦੱਸਿਆ ਕਿ ਬਾਰਾਂ ਸਾਲ ਹੋ ਗਏ ਆ ਜੀ ਸਕੂਲ ਨੂੰ ਐਸਟੈਬਲਿਸ਼ ਹੋਏ ਨੂੰ, ਬਾਰਾਂ ਫੈਬਰੂਅਰੀ ਨੂੰ ਤੇਰਾਂ ਇਅਰਸ ਕੰਪਲੀਟ ਹੋ ਜਾਣਗੇ।
ਹੂੰ ਠੀਕ ਹੈ,
ਹਰ ਸਾਲ ਵੈਸੇ ਤਾਂ ਬਹੁਤ ਸਾਰੀਆਂ ਵੈਲਿਊਜ਼ ਅਸੀਂ ਇਨਕਲਕੇਟ ਕਰਦੇ ਹਾਂ, ਲੇਕਿਨ ਈਅਰ ਬਾਈ ਈਅਰ ਕਿਵੇਂ ਕਿਵੇਂ ਸਕੂਲ ਨੇ ਗਰੋਥ ਕੀਤੀ ਆ, ਹਨਾ, ਕਿਹੜੀਆਂ ਕਿਹੜੀਆਂ ਵੈਲਿਊਜ਼ ਅਸੀਂ ਇਨਕਲਕੇਟ ਕੀਤੀਆਂ ਨੇ ਬੱਚਿਆਂ ਦੇ ਵਿੱਚ, ਉਹ ਸਾਰੀਆਂ ਅਸੀਂ ਮੈਂਸ਼ਨ ਕੀਤੀਆਂ ਹੋਈਆਂ ਨੇ ਕਿ ਕਿੱਥੋਂ ਸਾਡਾ ਜੋ ਸੀਗਾ ਟਾਰਗੇਟ ਸ਼ੁਰੂ ਹੋਇਆ ਸੀ ਤੇ ਕਿਵੇਂ ਕਿਵੇਂ ਵੱਧਦਾ ਜਾ ਰਿਹਾ।
ਠੀਕ ਹੈ ਜੀ। ਹੂੰ ਹੂੰ
ਤੇ ਮੈਨੂੰ ਲੱਗ ਰਿਹਾ ਕਿ ਇਹ ਜਿਹੜੀ ਮੁਹਿੰਮ ਹੈ ਇਸ ਦਾ ਕੋਈ ਟਾਰਗੇਟ ਨਹੀਂ ਖਤਮ ਹੋਏਗਾ, ਇਹ ਚੱਲੇ ਹੀ ਜਾਏਗਾ।
ਠੀਕ ਹੈ। ਹਾਂ, ਤੇ ਕਿਹੜੀ ਕਿਹੜੀ ਕਲਾਸ ਮਤਲਬ ਇੱਥੇ ਤੁਸੀਂ ਕਰ ਰਹੇ ਹੋਗੇ ਪ੍ਰੋਵਾਈਡ?
ਸਰ, ਆਪਣੇ ਕੋਲ ਨਰਸਰੀ ਤੋਂ ਲੈ ਕੇ ਕਲਾਸ ਪਲੱਸ ਟੂ ਤੱਕ ਸਾਰੀਆਂ ਕਲਾਸਿਸ ਅਵੇਲੇਬਲ ਨੇ, ਔਰ ਆਪਣੀਆਂ ਪਲੱਸ ਟੂ ਦੇ ਵਿੱਚ ਸਾਰੀਆਂ ਸਟਰੀਮਸ ਆਪਣੀਆਂ arts, science and commerce stream.
ਹਾਂ ਹਾਂ, ਜਿਵੇਂ ਇੰਨੀ ਵੱਡੀ ਬਿਲਡਿੰਗ ਹੈ ਜੀ, ਸਾਰਾ ਕੁਝ ਅਵੇਲੇਬਲ ਨੇ ਸਾਰੀਆਂ ਚੀਜ਼ਾਂ, ਫੀਸਾਂ ਦੇ ਵਿੱਚ ਕੋਈ ਵਾਧਾ ਜ਼ਿਆਦਾ ਹੋਵੇ ਤੁਹਾਡਾ?
ਹਾਂਜੀ ਸਰ, ਫੀਸਾਂ ਤੁਹਾਨੂੰ ਜੋ ਇੱਦਾਂ ਦੇ ਐਸਟੈਬਲਿਸ਼ ਸਕੂਲ ਤੁਹਾਨੂੰ ਮਲੇਰਕੋਟਲਾ ਦੇ ਮਿਲਣਗੇ, ਤੁਹਾਨੂੰ ਉਸ ਤੋਂ ਸਭ ਤੋਂ ਵੱਧ ਜੈਨੂਅਨ ਫੀਸ ਸਾਡੇ ਸਕੂਲ ਦੀ ਮਿਲੇਗੀ।
ਹਾਂ। ਹੂੰ
ਆਪਾਂ ਇਹ ਕਹਿ ਸਕਦੇ ਹਾਂ ਕਿ ਘੱਟ ਬਜਟ ਦੇ ਵਿੱਚ ਮੈਕਸਿਮਮ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ।
ਹਾਂ ਹੂੰ ਨਾਰਮਲ ਪਰਿਵਾਰਾਂ ਦੇ ਬੱਚੇ ਵੀ ਪੜ੍ਹ ਸਕਦੇ।
ਨਾਰਮਲ ਪਰਿਵਾਰਾਂ ਦੇ ਬੱਚੇ ਅਸੀਂ ਕਰਦੇ ਹਾਂ। ਮੋਰ ਓਵਰ ਕਾਫੀ ਸਾਰੇ ਬੱਚਿਆਂ ਨੂੰ ਅਸੀਂ ਜੋ ਆਪਾਂ ਕਹਿੰਦੇ ਇਕਨੋਮਿਕਲੀ ਹੈਲਪ ਵੀ ਅਸੀਂ ਦਿੰਦੇ ਹਾਂ।
ਠੀਕ ਆ।
ਹਾਂਜੀ, ਮੈਂ ਕਿ ਜੋ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਇੱਕ ਅੱਛੀ ਐਜੂਕੇਸ਼ਨ ਦੇਣਾ ਚਾਹੁੰਦੇ ਆ, ਲੇਕਿਨ ਉਹ ਸਮਟਾਈਮਸ ਉਹਨਾਂ ਪੇ ਨਹੀਂ ਕਰ ਸਕਦੇ, ਤਾਂ ਸਮਟਾਈਮ ਸਾਡਾ ਸਟਾਫ ਵੀ ਮਤਲਬ ਕਿ ਆਪਾਂ ਕਹਿ ਦਿੰਦੇ ਹਾਂ ਕਿ ਉਹਨਾਂ ਦੀ ਹੈਲਪ ਕਰਦੇ ਨੇ ਉਸ ਤਰੀਕੇ ਨਾਲ।
ਹੂੰ ਹੂੰ ਠੀਕ ਆ।
ਬਾਕੀ ਸਾਡੇ ਮੈਡਮ ਡਾਇਰੈਕਟਰ ਜੋ ਸਰ ਦੇ ਵਰਡਸ ਸੀਗੇ, ਉਹਨਾਂ ਨੇ ਪੂਰੇ ਕਵਰ ਕੀਤੇ ਨੇ ਕਿ ਜਿਨ੍ਹਾਂ ਨਾਲ ਜੋ ਕਮਿਟਮੈਂਟ ਸੀਗੀਆਂ, ਉਹ ਚਾਹੇ ਸਰ ਅੱਜ ਸਾਡੇ ਵਿੱਚ ਨਹੀਂ ਹੈਗੇ, ਲੇਕਿਨ ਸਰ ਦੀਆਂ ਜਿਹੜੀਆਂ ਕਮਿਟਮੈਂਟਸ ਨੇ ਉਹ ਉਸੇ ਤਰ੍ਹਾਂ ਹੀ ਬਰਕਰਾਰ ਨੇ ਜੀ।
ਹੂੰ ਅੱਛਾ, ਹੂੰ ਬਰਕਰਾਰ ਨੇ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਮਤਲਬ?
ਸਰ, ਮੈਨੂੰ ਅਗਰ ਮੈਂ ਕੁੱਲ ਮਿਲਾ ਕੇ ਦੇਖਾਂ ਤਾਂ ਮੇਰਾ ਜੀ ਛੇਵਾਂ ਸਾਲ ਹੋਏਗਾ ਜੀ।
ਹਾਂ,
ਤਿੰਨ ਸਾਲ ਮੈਂ ਪਹਿਲਾਂ ਐਜ਼ ਅ ਕਿੰਡਰਗਾਰਟਨ ਕੋਆਰਡੀਨੇਟਰ ਲਗਾਏ ਸੀ।
ਠੀਕ ਹੈ ਜੀ,
ਹਾਂਜੀ, ਉਸ ਤੋਂ ਬਾਅਦ ਪੰਜ ਸਾਲ ਬਾਅਦ ਮੈਂ ਦੁਬਾਰਾ ਮੈਨੂੰ ਇਹ ਸਕੂਲ ਸਰਵ ਕਰਨ ਦਾ ਮੌਕਾ ਮਿਲਿਆ ਬਤੌਰ ਵਾਈਸ ਪ੍ਰਿੰਸੀਪਲ ਜੀ।
ਠੀਕ ਹੈ ਜੀ,
ਹੁਣ ਮੈਂ ਦੋ ਸਾਲਾਂ ਤੋਂ ਐਜ਼ ਅ ਪ੍ਰਿੰਸੀਪਲ ਹਾਂ ਜੀ ਇੱਥੇ।
ਠੀਕ ਹੈ ਜੀ। ਤੇ ਤੁਸੀਂ ਵੀ ਵਧਾਈ ਦੇ ਪਾਤਰ ਹੋ ਜਿਹੜਾ ਇੰਨਾ ਵੀ ਮਤਲਬ ਬੱਚਿਆਂ ਨੂੰ ਸਾਂਭਦੇ ਹੋ। ਤੇ ਇੱਕ ਵੱਡੀ ਗੱਲ, ਜਿਵੇਂ ਆਹ ਬੱਚਾ ਫਿਰਦਾ ਜੀ ਮੁਸਲਿਮ ਉਰੇ ਆਓ ਜੀ, ਜਿਵੇਂ ਮਤਲਬ ਇਹ ਸਾਰੇ ਇਕੱਠੇ ਰਲ ਮਿਲ ਕੇ ਰਹਿੰਦੇ ਨੇ ਜੀ, ਹੈਂ?
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਸਰ, ਆਪਣੇ ਕੋਲ ਸੈਕੂਲਰ ਸਕੂਲ ਹੈ ਆਪਣਾ। ਆਪਣੇ ਕੋਲ ਹਰ ਇੱਕ ਰਿਲੀਜਨ ਦੇ ਬੱਚੇ ਆਉਂਦੇ ਨੇ ਤੇ ਆਪਾਂ ਸਾਰੇ ਧਰਮ ਦੇ ਜੋ ਵੀ ਫੈਸਟੀਵਲਸ ਆਉਂਦੇ ਨੇ, ਆਪਾਂ ਉਵੇਂ ਹੀ ਮਤਲਬ ਕਿ ਬੱਚੇ ਪੂਰੇ ਐਂਥੂਸੀਆਸਟਿਕ ਵੇ ਦੇ ਨਾਲ ਪਾਰਟੀਸਪੇਟ ਕਰ।
ਹਾਂਜੀ ਹਾਂਜੀ, ਕੋਈ ਮਤਲਬ ਮਨਾਹੀ ਨਹੀਂ ਹੈਗੀ ਕਿਸੇ ਧਰਮ ਦੀ।
ਕੋਈ ਭੇਦਭਾਵ ਨਹੀਂ ਹੈਗਾ ਜੀ ਸਾਡੇ ਬੱਚਿਆਂ ਦੇ ਵਿੱਚ। ਸਾਡੇ ਬੱਚੇ ਹਰ ਇੱਕ ਐਕਟੀਵਿਟੀ ਵਿੱਚ ਪਾਰਟੀਸਪੇਟ ਕਰਦੇ ਆ, ਚਾਹੇ ਹਿੰਦੂ ਨੇ, ਚਾਹੇ ਮੁਸਲਿਮ ਨੇ, ਚਾਹੇ ਸਿੱਖ ਨੇ।
ਹਾਂ, ਇਨਵੈਸਟਮੈਂਟ ਵਧੀਆ ਕਰੀ ਲੱਗਦੀ ਹੈ ਜੀ, ਜਿਵੇਂ ਆਹ ਦੇਖੋ ਏ ਬੀ ਸੀ ਸਾਰਾ ਕੁਝ ਬਣਾਇਆ ਹੋਇਆ।
ਹਾਂਜੀ ਸਰ, ਇਹ ਬ- ਜੋ ਬਿਗਨਿੰਗ ਕਲਾਸਿਸ ਹੁੰਦੀਆਂ ਨੇ ਸਰ, ਉਸ ਦੇ ਲਈ ਇਹ ਏ ਤੋਂ ਲੈ ਕੇ ਜ਼ੈਡ ਤੱਕ ਬੱਚੇ ਨੂੰ, ਕਿਉਂਕਿ ਜਿਹੜੀ ਦੇਖੋ ਵਿਜ਼ੂਅਲਾਈਜੇਸ਼ਨ ਹੁੰਦੀ ਹੈ ਨਾ, ਬੱਚੇ ਬੁੱਕਸ ਦੇ ਵਿੱਚ ਪੜ੍ਹਦੇ ਆ, ਬੱਚਿਆਂ ਨੂੰ ਓਨਾ ਨਹੀਂ ਸਮਝ ਆਉਂਦਾ।
ਹਾਂ, ਹੂੰ ਹੂੰ
ਵਿਜ਼ੂਅਲਾਈਜੇਸ਼ਨ ਦੇਖ ਕੇ ਬੱਚਾ ਜਲਦੀ ਸਮਝਦੇ ਆ, ਹਨਾ? ਤਾਂ ਅਸੀਂ ਠੀਕ ਹੈ ਸਕਰੀਨ ਟਾਈਮ ਵੀ ਬਹੁਤ ਘੱਟ ਰੱਖਦੇ ਆ, ਲੇਕਿਨ ਬੱਚਿਆਂ ਨੂੰ ਪ੍ਰੈਕਟੀਕਲ ਵੇ ਦੇ ਨਾਲ ਜਿਹੜੀ ਆਪਾਂ ਐਜੂਕੇਸ਼ਨ ਦੇ ਸਕਦੇ ਹਾਂ, ਐਕਸਪੀਰੀਐਂਸ਼ੀਅਲ ਲਰਨਿੰਗ, ਜੋ ਕਿ ਅੱਜ ਕੱਲ੍ਹ ਐਨ ਈ ਪੀ ਦੇ ਵਿੱਚ ਵੀ ਦੱਸਿਆ ਜਾ ਰਿਹਾ, ਉਹ ਅਸੀਂ ਆਲਰੇਡੀ ਇੰਪਲੀਮੈਂਟ ਕਰ ਚੁੱਕੇ ਹਾਂ।
ਹਾਂਜੀ ਹਾਂਜੀ, ਹੂੰ ਹਾਂ, ਠੀਕ ਹੈ ਜੀ।
ਹਾਂਜੀ,
ਤੇ ਸਟਾਫ ਸਾਰਾ ਕੁਆਲੀਫਾਈਡ ਆ ਜੀ ਤੁਹਾਡਾ?
ਸਾ ਸਟਾਫ ਸਾਡਾ ਸਾਰੇ ਵੈਲ ਕੁਆਲੀਫਾਈਡ।
ਹਾਂ,
ਹਾਂਜੀ
ਤੇ ਇੱਧਰ ਆਹ ਕਿਹੜਾ ਪੋਰਸ਼ਨ ਆ ਗਿਆ ਜੀ ਤੁਹਾਡਾ?
ਸਰ, ਇਹ ਆਪਣਾ ਦੇ ਇਹ ਮੌਂਟੇਸਰੀ ਵਿੰਗ ਹੈ ਜੀ, ਕਿੰਡਰਗਾਰਟਨ ਵਿੰਗ ਕਹਿੰਦੇ ਜਿਸ ਨੂੰ। ਹਾਂਜੀ, ਨਰਸਰੀ ਤੋਂ ਲੈ ਬਹੁਤ ਸੋਹਣੀ ਕੀਤੀ ਹੋਈ ਹੈ ਸਰ, ਤੁਸੀਂ ਅੰਦਰ ਜਾ ਕੇ ਦੇਖੋ ਆਪਣਾ ਹਰ ਇੱਕ ਜੋ ਕਲਾਸਰੂਮ ਹੈ।
ਅੱਛਾ, ਇਹਦੀ ਸਜਾਵਟ ਹੀ ਬਹੁਤ ਸੋਹਣੀ ਕਰੀ ਹੋਈ ਹੈ ਜੀ। ਇੱਥੇ ਤਾਂ ਐਂ ਕਹਿ ਸਕਦੇ ਵੀ ਬੱਚੇ ਦਾ ਘਰੇ ਮਨ ਨਹੀਂ ਲੱਗਣਾ, ਉਰੇ ਆ ਕੇ ਲੱਗੂਗਾ। ਆਹ ਜਿਵੇਂ ਸਟਾਰ ਸਟੂਰ ਜੇ ਲਾਏ ਹੋਏ ਨੇ ਇਹ।
ਬਿਲਕੁਲ ਸਰ, ਬਿਲਕੁਲ ਸਰ, ਤੁਸੀਂ ਕਲਾਸਰੂਮ ਵੀ ਦੇਖ ਸਕਦੇ ਹੋ। ਹਰ ਇੱਕ ਕਲਾਸਰੂਮ ਦੇ ਵਿੱਚ ਅਲੱਗ ਅਲੱਗ ਥੀਮ ਵਾਈਜ਼ ਹੈ ਜੋ ਪੇਂਟਿੰਗ ਕੀਤੀ ਹੋਈ ਹੈ।
ਹੂੰ ਆ ਜਾਓ ਨਾਲ।
ਕਿਸੇ 'ਚ ਐਨੀਮਲ ਥੀਮ ਆ, ਕਿਸੇ 'ਚ ਬਰਡ ਥੀਮ ਆ, ਕਿਤੇ ਸਟੋਰੀ ਲੱਗੀ ਹੋਈ ਆ।
ਠੀਕ ਆ, ਜਿਵੇਂ ਮਤਲਬ ਪੂਰਾ ਵੀ ਮਤਲਬ ਬੱਚੇ ਨੂੰ ਵਧੀਆ ਫੀਲ ਹੁੰਦਾ ਹੈਗਾ।
ਬਿਲਕੁਲ ਸਰ, ਫੁੱਲੀ ਏਸੀ ਕੈਂਪਸ ਹੈ ਸਰ ਆਪਣਾ।
ਹਾਂ ਹਾਂਜੀ,
ਸਰਦੀਆਂ ਦੇ ਵਿੱਚ ਆਪਾਂ ਫੂਡ ਵਾਰਮਰਸ ਇੰਸਟਾਲ ਕੀਤੇ ਹੋਏ ਨੇ, ਤੁਸੀਂ ਸਟਾਰਟਿੰਗ 'ਚ ਦੇਖਿਆ ਹੀ ਹੈ। ਤਾਂ ਬੱਚਿਆਂ ਨੂੰ ਗਰਮ ਖਾਣਾ ਸੀ ਤੇ ਵਾਵਲਸ ਲੱਗੇ ਹੋਏ ਨੇ, ਦੇਖੋ ਪੋਇਮ ਲੱਗੀ ਹੋਈ ਹੈ।
ਠੀਕ ਆ। ਉਹ ਐਂ ਨਾਲ ਹੁੰਦੇ ਦੇਖ ਸਕਦੇ ਹੋ ਦੋਸਤੋ, ਪੜ੍ਹਾ ਵੀ ਰਹੇ ਨੇਗੇ।
ਹਾਂਜੀ
ਤੇ ਮੇਰੇ ਵੀ ਸਕੂਲ ਮਨ ਨੂੰ ਜਚਿਆ ਜਦੋਂ ਪਹਿਲੀ ਵਾਰ ਅੰਦਰ ਆਏ, ਦੇਖਣ ਨੂੰ ਵਧੀਆ ਲੱਗਿਆ, ਪਰ ਜਦੋਂ ਅੰਦਰ ਆ ਕੇ ਦੇਖਿਆ ਪੜ੍ਹਾਉਣ ਦਾ ਤਰੀਕਾ ਸਾਰਾ A to Z ਬਹੁਤ ਵਧੀਆ ਲੱਗਿਆ। ਤੇ ਇੱਧਰ ਨੂੰ ਆਪਾਂ ਗਰਾਊਂਡ ਵੱਲ ਚੱਲੀਏ ਜੀ ਹੁਣ।
ਹਾਂਜੀ ਸਰ, ਚੱਲ ਸਕਦੇ ਹਾਂ ਜੀ।
ਗਰਾਊਂਡ ਗਰਾਊਂਡ ਵੀ ਬਹੁਤ ਵਧੀਆ ਤਿਆਰ ਕਰੇ ਹੋਏ ਨੇ ਜੀ।
ਹਾਂਜੀ ਸਰ, ਜਿਵੇਂ ਆਪਾਂ ਸਟਾਰਟਿੰਗ 'ਚ ਬਾਸਕਟਬਾਲ ਕੋਰਟ ਦੇ ਵਿੱਚ ਖੜੇ ਸੀ, ਉਹ ਆਪਣਾ ਪੂਰਾ ਇੰਟਰਨੈਸ਼ਨਲ ਡਾਈਮੈਂਸ਼ਨ ਦੇ ਅਕੋਰਡਿੰਗ ਬਣਿਆ ਹੋਇਆ ਜੀ।
ਹੂੰ ਹਾਂਜੀ ਹਾਂ,
ਬੜਾ ਸਵੀਮਿੰਗ ਪੂਲ ਹੈ, ਛੋਟੇ ਬੱਚਿਆਂ ਲਈ ਅਲੱਗ ਸਵੀਮਿੰਗ ਪੂਲ ਹੈ। ਆਹ ਦੇਖ ਸਕਦੇ ਹੋ ਜੀ ਫੂਡ ਵਾਰਮਰਸ, ਸਰਦੀਆਂ ਦੇ ਵਿੱਚ ਬੱਚਿਆਂ ਨੂੰ ਗਰਮ ਖਾਣਾ ਪ੍ਰੋਵਾਈਡ ਕਰਦੇ ਹਾਂ ਅਸੀਂ।
ਅੱਛਾ, ਸਵਿਮਿੰਗ, ਅੱਛਾ, ਓਕੇ।
ਹਾਂਜੀ, ਗਰਮੀਆਂ ਦੇ ਵਿੱਚ ਜਿਵੇਂ ਫੁੱਲੀ ਏਸੀ ਕੈਂਪਸ ਹੈ, ਸਰਦੀਆਂ ਦੇ ਵਿੱਚ ਫੂਡ ਦੀ ਅਸੀਂ ਜੋ ਫੈਸਿਲਿਟੀ ਪ੍ਰੋਵਾਈਡ ਕਰਵਾਉਂਦੇ ਹਾਂ ਜੀ।
ਹੂੰ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ। ਤੇ ਇਹ ਸਕੂਲ ਦਾ ਨਾਮ ਵੀ ਨਾਲ ਹੁੰਦੇ ਇੱਕ ਵਾਰੀ ਜ਼ਰੂਰ ਦੱਸਿਓ ਜੀ।
ਹਾਂਜੀ, ਸਕੂਲ ਦਾ ਨਾਮ ਸਰ ਭੁਪਿੰਦਰਾ ਗਲੋਬਲ ਸਕੂਲ ਹੈ। ਜਿਵੇਂ ਤੁਹਾਨੂੰ ਦੱਸਿਆ, ਜਿਹੜੇ ਸਾਡੇ ਫਾਊਂਡਰ ਸੀਗੇ, ਉਹਨਾਂ ਨੇ ਆਪਣੇ ਮਦਰ ਤੋਂ ਇੰਸਪਾਇਰ ਹੋ ਕੇ ਸਕੂਲ ਦਾ ਨਾਮ ਰੱਖਿਆ ਸੀ, ਕਿਉਂਕਿ ਉਹਨਾਂ ਨੇ ਵੀ ਕਾਫੀ ਸਟਰਗਲ ਪੀਰੀਅਡ ਹੈ ਜਿਹੜਾ ਉਹ ਕੀਤਾ ਸੀ।
ਹੂੰ ਹੂੰ
ਉਹਨਾਂ ਦੇ ਫਾਦਰ ਬਹੁਤ ਛੋਟੀ ਉਮਰ ਦੇ ਵਿੱਚ ਹੀ ਐਕਸਪਾਇਰ ਹੋ ਗਏ ਸੀ, ਤਾਂ ਮਦਰ ਨੇ ਕਾਫੀ ਸਟਰਗਲ ਕਰਕੇ ਉਹਨਾਂ ਦੀ ਅਪਬ੍ਰਿੰਗਿੰਗ ਕੀਤੀ, ਤਾਂ ਬਹੁਤ ਜ਼ਿਆਦਾ ਇੰਸਪਾਇਰ ਸੀ।
ਹੂੰ
ਤਾਂ ਬਹੁਤ ਹੀ ਘੱਟ ਆਪਾਂ ਦੇਖਦੇ ਹਾਂ ਕਿ ਜੋ ਆਪਣੇ ਪੇਰੈਂਟਸ ਨੂੰ ਇੰਨਾ ਮਾਣ ਸਨਮਾਨ ਦਿੰਦੇ ਨੇ, ਹਾਂਜੀ, ਤਵੱਜੋ ਦਿੰਦੇ ਨੇ।
ਤਵੱਜੋ ਦਿੰਦੇ ਨੇ। ਤੇ ਆਹ ਗਰਾਊਂਡ ਆ ਗਿਆ ਜੀ, ਬਹੁਤ ਸਾਫ ਸੁਥਰਾ, ਤੇ ਇੱਧਰ ਬੈਨਾਂ, ਸਕੂਲ ਬੱਸ, ਝੂਲੇ, A to Z।
ਹਾਂਜੀ ਹਾਂਜੀ, ਇਹ ਆਪਣੀਆਂ, ਹਾਂਜੀ, ਸਕੂਲ ਵੈਨਸ ਨੇ।
ਮਿੱਤਰੋ, ਇੱਕ ਵਾਰੀ ਤੁਹਾਨੂੰ ਇੱਥੇ ਆਉਣਾ ਪੈਣਾਗਾ। ਸਕਰੀਨ ਤੇ ਕੰਟੈਕਟ ਨੰਬਰ ਵੀ ਦਿੱਤਾ ਹੋਇਆ ਤੇ ਏਸੀ ਰੂਮ ਵੀ ਨਹੀਂ ਸਾਹਿਬ।
ਹਾਂਜੀ, ਸਾਰੇ ਫੁੱਲੀ ਏਸੀ ਕੈਂਪਸ ਨੇ ਸਰ ਆਪਣੇ।
ਹੂੰ ਇੱਕ ਗੱਲ ਮਿੱਤਰੋ, ਜਿਉਂ-ਜਿਉਂ ਅਸੀਂ ਅੱਗੇ ਜਾਈ ਜਾਂਦੇ, ਸਾਡੇ ਧਿਆਨ ਦੇ ਵਿੱਚ ਜਿਹੜੀਆਂ ਗੱਲਾਂ ਆਈ ਜਾਂਦੀਆਂ ਨੇ, ਉਹੀ ਅਸੀਂ ਤੁਹਾਡੇ ਅੱਗੇ ਲਿਆ ਰਹੇ ਹਾਂਗੇ। ਏਸੀ ਵੀ ਬਹੁਤ ਘੱਟ ਮਿਲਦਾ ਗਰਮੀਆਂ ਦੇ ਵਿੱਚ। ਤੇ ਹੋਰ ਕਿਹੜੀ ਚੀਜ਼ ਰਹਿ ਗਈ ਹੋਵੇ ਜਿਹੜੀ ਮੈਂ ਦੱਸਣ ਕਣੀਓ ਮਤਲਬ ਪਿੱਛੇ ਹੋਵਾਂ?
Sir, overall development of the student, ਸਭ ਤੋਂ ਵੱਡੀ ਗੱਲ ਜਿਹੜਾ ਬੱਚਿਆਂ ਦਾ ਸਰਬਪੱਖੀ ਵਿਕਾਸ ਹੁੰਦਾ, ਉਸ ਦੇ ਲਈ ਹਰ ਇੱਕ ਅਸੀਂ cultural activities time to time, ਜਿਵੇਂ ਸਪੋਰਟਸ ਮੀਟ ਹੋ ਗਈ, ਐਨੂਅਲ ਫੰਕਸ਼ਨ ਹੋ ਗਿਆ, ਕੋ ਕਰਿਕੂਲਰ ਐਕਟੀਵਿਟੀਜ਼ ਹੋ ਗਈਆਂ, ਬਾਕੀ ਉਹ ਸਾਰਾ ਅਸੀਂ ਵੈਲ ਪਲੈਨਡ ਕਰਦੇ ਹਾਂ ਤਾਂ ਕਿ ਬੱਚਾ ਹਰ ਇੱਕ ਚੀਜ਼ ਦੇ ਵਿੱਚ, ਡਿਬੇਟ ਕੰਪੀਟੀਸ਼ਨ ਹੁੰਦੇ, ਉਹ ਇੰਗਲਿਸ਼ ਦੇ ਵਿੱਚ ਨਹੀਂ ਹੁੰਦੇ, ਹਿੰਦੀ 'ਚ ਵੀ ਹੁੰਦੇ ਆ, ਪੰਜਾਬੀ 'ਚ ਵੀ ਹੁੰਦੇ ਨੇ।
ਹਾਂ। ਹੂੰ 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 ਹੂੰ
ਕੁਇਜ਼ ਕੰਪੀਟੀਸ਼ਨ 'ਚ ਵੀ ਅਸੀਂ ਸਾਰੀਆਂ ਲੈਂਗੁਏਜਸ ਕਵਰ ਕਰਦੇ ਹਾਂ।
ਮਿਊਜ਼ਿਕ ਵੀ ਸਿਖਾਉਣਾ ਹੋਵੇ, ਡਾਂਸ ਵੀ ਸਿਖਾਉਣਾ ਹੋ।
ਮਿਊਜ਼ਿਕ ਵੀ ਹੈਗਾ ਜੀ, ਡਾਂਸ ਕਲਾਸਿਸ ਵੀ ਮਿਲਦੀਆਂ ਨੇ, ਸਾਰਾ ਕੁਝ ਓਵਰਆਲ ਮੀਨਸ ਹਰ ਇੱਕ ਬੱਚੇ ਨੂੰ ਇੱਕ, ਜਿਵੇਂ ਕਹਿੰਦੇ ਨੇ, ਆਲ ਰਾਊਂਡਰ ਬਣਨ ਦੇ ਲਈ ਜੋ ਵੀ ਚੀਜ਼ ਚਾਹੀਦੀ ਹੈ, ਉਹ ਇੱਥੇ ਪ੍ਰੋਵਾਈਡ ਕੀਤੀ ਜਾਂਦੀ।
ਹੂੰ ਪ੍ਰੋਵਾਈਡ ਕੀਤੀ ਹੈ।
ਹਾਂਜੀ।
ਇੱਕ ਲਾਸਟ ਦੇ ਵਿੱਚ ਮੇਰਾ ਇੱਕ ਸਵਾਲ ਆਹੀ ਹੈ ਜੀ ਵੀ ਕਿੰਨੇ ਕਿਲੋਮੀਟਰ ਦੇ ਘੇਰੇ ਚੋਂ ਆ ਆ ਰਹੇ ਨੇ ਸਟੂਡੈਂਟ, ਇੱਥੇ ਆ ਸਕਦੇ ਨੇਗੇ?
ਸਰ, ਆਪਣੇ ਕੋਲੇ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਤੋਂ ਵੀ ਬੱਚੇ ਜਿਹੜੇ ਹੈਗੇ ਨੇ ਆ ਰਹੇ ਨੇ, ਵੈਨਸ ਜਾ ਰਹੀਆਂ ਨੇ, ਹਾਂਜੀ।
ਵੈਨ ਜਾ ਰਹੀ ਹੈ ਜੀ? ਠੀਕ ਆ। ਮਲੇਰਕੋਟਲੇ ਦੇ ਵੀਹ ਕਿਲੋਮੀਟਰ ਦੇ ਆਲੇ ਦੁਆਲੇ ਦੇ ਕਿਹੜਾ ਮਰਜ਼ੀ ਪਿੰਡ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਇਸ ਤੋਂ ਵਧੀਆ ਸਕੂਲ ਕੋਈ ਨਹੀਂ ਮਿਲਣਾ, ਇਹ ਗੱਲ ਦੀ ਗਾਰੰਟੀ ਮੈਂ ਲੈਣਾਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਸੇ ਬੱਚੇ ਦਾ ਭਲਾ ਹੋ ਜਾਊਗਾ। ਤੇ ਫੀਸਾਂ ਤਾਂ ਤੁਸੀਂ ਦੱਸ ਹੀ ਦਿੱਤਾ ਹੀ ਹੈ।
ਬਹੁਤ ਜੈਨੂਇਨ ਫੀਸ ਹੈ ਸਰ, ਬਹੁਤ ਹੀ ਜ਼ਿਆਦਾ ਜੈਨੂਇਨ ਫੀਸ ਹੈ।
ਹੂੰ
ਅਗਰ ਇਹ ਫੈਸਿਲਿਟੀਜ਼ ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਦੇਖੋ ਨਾ, ਸਕੂਲਸ ਦੇ ਵਿੱਚ, ਤਾਂ ਉਹ ਮਤਲਬ ਕਿ ਐਕਸਟਰਾ ਚਾਰਜ ਕਰਦੇ ਨੇ।
ਹੂੰ ਹੂੰ
ਜਿੰਨਾ ਕੁ ਮੈਂ ਦੇਖਿਆ ਕਿ ਅਗਰ ਏਸੀ ਜਿੰਨੇ ਮਹੀਨੇ ਏਸੀ ਚੱਲਦਾ ਤਾਂ ਉਹ ਐਕਸਟਰਾ ਚਾਰਜ ਉਹਨਾਂ ਦਾ ਪੇਰੈਂਟ ਤੋਂ ਲਿਆ ਜਾਂਦਾ, ਔਰ ਜਿੰਨਾ ਟਾਈਮ ਫੂਡ ਫਾਰਮਰਸ ਚੱਲਣਗੇ ਉਹਨਾਂ ਦਾ ਐਕਸਟਰਾ ਲਿਆ ਜਾਂਦਾ ਆ, ਬਟ ਆਪਾਂ ਐਸਾ ਐਕਸਟਰਾ ਕੁਝ ਨਹੀਂ ਲੈਂਦੇ ਹੈਗੇ।
ਹਾਂਜੀ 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 ਹੁੰਦਾ ਹੁੰਦਾ ਹੁੰਦਾ। ਹਾਂ, ਮਲੇਰਕੋਟਲੇ ਵਾਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਸੇ ਬੱਚੇ ਦਾ ਭਲਾ ਹੋ ਜਾਊਗਾ। ਧੰਨਵਾਦ ਜੀ।